ਇੱਕ ਲੈਵਲ ਆਇਆ ਸੀਗਾ ਸਰਦੂਲ ਭਾਜੀ ਦਾ ਵੀ ਇਹ ਆਪਣਾ ਇਹਦੇ ਵਾਲ ਬਹੁਤ ਝੜ ਗਏ ਸੀ।
ਅੱਛਾ ਜੀ।
ਇਹਨਾਂ ਨੇ ਫਿਰ ਵਿੱਗ, ਦੋ ਵਿੱਗਾਂ ਲਿਆਂਦੀਆਂ ਬਹੁਤ ਵਧੀਆ,
ਬਾਹਰੋਂ? ਅੱਛਾ ਜੀ।
ਤੇ ਉਹ ਵਿੱਗ ਪਾ ਕੇ ਤੇ ਇੱਕ ਆਏ ਮੈਂ ਗਿਆ ਹੋਟਲ 'ਚ, ਇੱਥੇ ਠਹਿਰੇ ਹੋਏ ਸੀਗੇ, ਉਹ ਜਿਹੜੀ 35 ਸੈਕਟਰ ਦੀ ਲਾਈਨ ਆ ਨਾ ਹੋਟਲਾਂ ਵਾਲੀ, ਹਾਂ, ਉਹਦੇ 'ਚ ਖਨੀ ਕਿਹੜਾ ਸੀਗਾ, ਹਮਾਨੀ ਹੋਟਲ।
ਹੋਟਲਾਂ ਵਾਲੀ ਲਾਈਨ, ਹਾਂਜੀ। ਅੱਛਾ ਜੀ।
ਤੇ ਉਹ ਜਦੋਂ ਮੈਂ ਗਿਆ ਤੇ ਇਹ ਵਿੱਗ ਪਾ ਰਹੇ ਸੀਗੇ। ਇਹ ਫਿਰ ਮੈਨੂੰ ਕਹਿੰਦੇ ਵੀ ਤੇਰੇ ਸਿਰ 'ਤੇ ਪਾ ਕੇ ਦਿਖਾਉਣਾ, ਮੇਰੇ ਵੀ ਵਾਲ ਤਾਂ ਬਹੁਤ ਥੋੜ੍ਹੇ ਆ।
ਅੱਛਾ। ਹਾਂਜੀ।
ਤੇ ਜਦੋਂ ਮੈਂ ਪਾਈ ਤੇ ਉਹ ਕਹਿੰਦੇ ਵੀ ਦੇਖ ਲੈ, ਹੁਣ ਸਮਝ ਲੈ 20 ਸਾਲ ਪਿੱਛੇ ਚਲਿਆ ਗਿਆ ਤੂੰ। ਤੇ ਫਿਰ ਇਹ ਇਹਨਾਂ ਨੇ ਆਪਦੇ ਵੀ ਪਾ ਕੇ ਦਿਖਾਈ।
ਹੂੰ। ਮਤਲਬ ਬਾਹਰ ਦੋਨੇ ਇਕੱਠੇ ਵੀ ਗਾਉਂਦੇ ਰਹੇ ਤੇ ਇਕੱਲੇ ਵੀ ਗਾਉਂਦੇ ਰਹੇ?
ਹਾਂਜੀ, ਇਕੱਠੇ ਗਾਉਂਦੇ ਰਹੇ। ਈਵਨ ਜਦੋਂ ਉੱਥੇ ਕੁਛ ਤੀਆਂ ਦੇ ਮੇਲੇ ਹੁੰਦੇ ਸੀ, ਇਕੱਲੀਆਂ ਫੀਮੇਲ ਸਿੰਗਰ ਜਾਂਦੀਆਂ ਸੀ, ਉੱਥੇ ਵੀ ਸਰਦੂਲ ਨਾਲ ਚਲਿਆ ਜਾਂਦਾ ਸੀਗਾ ਹਾਰਮੋਨੀਅਮ ਵਜਾਉਣਾ ਜਾਂ ਸਾਜ਼ ਬਾਜ਼ ਵਜਾਉਣ ਦਾ।
ਜੀ ਜੀ। ਜੀ ਜੀ। ਹੂੰ।
ਤੂੰਬੀ ਵੀ ਬਹੁਤ ਵਧੀਆ ਵਜਾ ਲੈਂਦਾ ਸੀ, ਹਾਰਮੋਨੀਅਮ ਦਾ ਵੀ ਬਹੁਤ ਮਾਹਰ ਸੀ।
ਮਾਹਿਰ ਸੀ ਨਾ।